manukhta_di_sewa sab ton waddi।
ਬਹੱਤਰ ਚੁਤਾਲੀ ਜ਼ੀਰੋ ਅੱਠ।
ਅੱਜ ਸਾਡੇ ਵੱਡੇ ਵੀਰ, ਜਿਨ੍ਹਾਂ ਦਾ ਨਾਮ ਉਹਨਾਂ ਸ਼ਖਸੀਅਤਾਂ ਦੇ ਵਿੱਚ ਗਿਣਿਆ ਜਾਂਦਾ ਹੈ ਜੋ ਮਹਾਨ ਨੇ, ਚਿਹਰਾ ਵੀ ਦਿਖਾਉਂਦੇ ਹਾਂ ਅਤੇ ਮਿਲਦੇ ਵੀ ਹਾਂ, ਕਿਸ ਮਕਸਦ ਲਈ ਉੱਥੇ ਪਹੁੰਚੇ ਆ ਇਹ ਵੀ ਦੱਸਦੇ ਆ।
ਇਹ ਹੈ ਜੀ ਉਹ ਮਹਾਨ ਸ਼ਖਸੀਅਤ
ਮੁਕੇਸ਼ ਸਿੰਘੀ ਜੀ ਨਾਲ ਬੈਠੇ ਨੇ ਸਾਡੇ ਵੀਰ ਜਤਿੰਦਰ ਸਿੰਘ ਮਹਿਮੀ ਜੀ। ਗੱਲ ਕਰ ਰਹੇ ਹਾਂ ਔਰਗਨ ਡੋਨੇਟ ਕਰਨ ਦੀ, ਤਾਂ ਸਾਡੇ ਵੀਰ ਮੁਕੇਸ਼ ਸਿੰਘੀ ਜੀ ਨੇ ਵੀ ਸਵੇਰੇ ਹੀ ਕਾਲ ਕੀਤੀ ਵੀ ਮੈਂ ਵੀ ਆਪਣੇ ਅੰਗ ਦਾਨ ਕਰਨਾ ਚਾਹੁੰਦਾ, ਅਤੇ ਜਤਿੰਦਰ ਸਿੰਘ ਮਹਿਮੀ ਜੋ ਕਿ ਔਨਲਾਈਨ ਇੱਕ ਵਾਰ ਫੇਰ ਫਾਰਮ ਫਿਲ ਕਰ ਰਹੇ ਨੇ। ਅਸੀਂ ਮਾਣ ਮਹਿਸੂਸ ਕਰਦੇ ਹਾਂ ਅਜਿਹੇ ਯੋਧਿਆਂ 'ਤੇ। ਮੁਕੇਸ਼ ਸਿੰਘੀ ਜੀ ਜੋ ਕਿ ਸ਼ਹਿਰ ਦਾ ਮਾਣ ਨੇ, Human Welfare Blood Donor Association Khanna ਦੇ ਜਨਰਲ ਸੈਕਟਰੀ, ਉਸ ਦੇ ਨਾਲ ਨਾਲ ਭਾਈ ਘਨੱਈਆ ਜੀ ਸੇਵਾ
ਵਾਈਫਾਈ ਲੱਗਿਆ, ਨੈਟ ਦੀ ਸਪੀਡ ਘੱਟ ਆ।
ਮਹਾਰਾਜ ਨੈਟ ਦਾ ਬੰਦ।
ਸੋਸਾਇਟੀ ਖੰਨਾ ਦੇ ਸਿਹਤ ਸੇਵਾਵਾਂ ਇੰਚਾਰਜ।
ਗਗਨ ਨਿਰਮਲਾ ਦੇਵੀ।
ਕਰਨੇ ਆ liver, kidney, heart, lungs, intestine, pancreas, tissue.
ਸਾਰਾ ਸਾਰਾ body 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 ਦਾਨ ਕਰਨੀ। ਮੁਕੇਸ਼ ਕੁਮਾਰ।
P G I Chandigarh
O T P.
under process.
ਲਓ ਜੀ।
ਲਓ ਜੀ ਸਿੰਘੀ ਸਾਹਿਬ, ਤੁਸੀਂ ਵੀ ਵਧਾਈ ਦੇ ਪਾਤਰ ਹੋ, ਤੁਸੀਂ ਅੱਜ ਆਪਣੇ ਅੰਗਦਾਨ ਕੀਤੇ ਨੇ। ਹਾਂਜੀ ਜਤਿੰਦਰ ਸਿੰਘ ਮਹਿਮੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇੱਕ ਸੁਨੇਹਾ ਸੀ ਮਾਨਵਤਾ ਦੇ ਲਈ, ਜਿੱਦਾਂ ਕਿ ਆਪ ਜਾਣਦੇ ਹੋ ਕਿ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਜਿੰਨੇ ਵੀ ਵਲੰਟੀਅਰ ਮੈਂਬਰ ਸਾਹਿਬਾਨ ਨੇ, ਹਮੇਸ਼ਾ ਹੀ ਸਮਾਜ ਭਲਾਈ ਦੇ ਕੰਮਾਂ ਲਈ ਤਤਪਰ ਰਹਿੰਦੇ ਨੇ ਅਤੇ ਆਪਣੇ ਕੀਮਤੀ ਸਮੇਂ 'ਚੋਂ ਟਾਈਮ ਕੱਢ ਕੇ ਜਿੱਦਾਂ ਕਿਸੇ ਵੀ ਲੋੜਵੰਦ ਦੀ ਮਦਦ ਕਰਨ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ।
ਕਲਰ ਫੋਟੋ ਕਾਪੀ ਕਰਨੀ ਹੈ ਕਲਰ।
ਅਤੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਵੀ ਜਿਹੜੀ ਸਾਡੇ ਇਹ ਇਨਸਾਨੀ ਸਾਨੂੰ ਗੁਰੂ ਮਹਾਰਾਜ ਨੇ ਇਹ ਸਰੂਪ ਬਖਸ਼ਿਆ, ਅੰਤ ਨੂੰ ਇਹ ਇੱਕ ਨਾ ਇੱਕ ਦਿਨ ਮਿੱਟੀ ਜ਼ਰੂਰ ਹੋ ਜਾਣਾ। ਪਤਾ ਕਿਸੇ ਨੂੰ ਹੈਗਾ ਵੀ ਕਦੋਂ ਉਸ ਪਰਮਾਤਮਾ ਨੇ ਸਾਡੇ ਤੋਂ ਇਹ ਜੋ ਸਵਾਸ ਰੂਪੀ ਪੂੰਜੀ ਬਖਸ਼ੀ ਹੈ, ਇਹ ਕਦੋਂ ਖੋਹ ਲੈਣੀ ਹੈ। ਇਸ ਕਰਕੇ ਮਾਨਵਤਾ ਦੀ ਭਲੇ ਲਈ ਜਿੰਨਾ ਹੋ ਸਕੇ ਆਪਣੇ ਜਿਹੜੇ ਔਰਗਨ ਨੇ ਉਹ ਡੋਨੇਟ ਕਰੋ, ਤਾਂ ਜੋ ਕੀ ਆ ਕਿ ਤੁਸੀਂ ਬੜੇ ਬੜੇ ਇੰਸਟੀਟਿਊਸ਼ਨ ਦੇਖਦੇ ਹੋ, ਕਿੰਨੇ ਉੱਥੇ ਗਰੀਬ ਬੇਸਹਾਰਾ, ਕਿੰਨੇ ਚਾਹੇ ਉਹ ਅਮੀਰ ਵੀ ਹੋਣ, ਕਿੰਨੇ ਲੋਕ ਜਿਹੜੇ ਮਨੁੱਖੀ ਅੰਗਾਂ ਦੀ ਜ਼ਰੂਰਤ ਨੂੰ ਲੈ ਕੇ ਤੜਫ ਰਹੇ ਨੇ, ਉਹਨਾਂ ਨੂੰ ਮਨੁੱਖੀ ਅੰਗਾਂ ਦੀ ਜਿਹੜੀ ਬਹੁਤ ਜ਼ਿਆਦਾ ਅੱਜ ਸਾਡੇ ਭਾਰਤ ਦੇ ਵਿੱਚ ਜ਼ਰੂਰਤ ਆ। ਸੋ ਸਵਾਸਾਂ ਦੀ ਪੂੰਜੀ ਪੂਰੀ ਹੋਣ ਤੋਂ ਬਾਅਦ ਜਿੰਨੀ ਕੋਸ਼ਿਸ਼ ਹੋ ਸਕੀਏ ਕਿ ਆਪਾਂ ਉਹਨਾਂ ਦੇ ਕੰਮ ਆ ਸਕੀਏ। ਸਾਡੇ ਜਾਣ ਤੋਂ ਬਾਅਦ ਵੀ ਸਾਡੇ ਜਿਹੜੇ ਔਰਗਨ ਨੇ, ਸਾਡਾ ਦਿਲ ਆ, ਸਾਡਾ ਜਿਗਰ ਆ, ਸਾਡਾ ਲਿਵਰ ਆ, ਸਾਡੀਆਂ ਕਿਡਨੀਆਂ ਨੇ, ਕਿਸੇ ਮਾਨਵਤਾ ਦੇ ਭਲੇ ਲਈ ਕੰਮ ਆ ਸਕਣ, ਕਿਸੇ ਇਨਸਾਨ ਦੇ ਜ਼ਿੰਦਗੀ ਜਿਉਣ ਦੇ ਵਿੱਚ ਅਸੀਂ ਸਹਿਯੋਗ ਕਰ ਸਕੀਏ। ਸੋ ਆਓ ਮਿਲ ਜੁਲ ਕੇ ਆਪਾਂ ਗੁਰੂ ਮਹਾਰਾਜ ਦੇ ਇਸ ਸੰਦੇਸ਼ ਨੂੰ ਹੋਰ ਅੱਗੇ ਵਧਾਈਏ ਕਿ ਮਾਨਵਤਾ ਦੀ ਹਮੇਸ਼ਾ।
ਸਾਡੇ ਵਿੱਚ ਹਾਜ਼ਰ ਨੇ ਸਾਡੇ ਵੀਰ ਮੁਕੇਸ਼ ਸਿੰਘ ਜੀ, ਉੱਘੇ ਸਮਾਜ ਸੇਵੀ, ਜੋ ਸਾਡੇ ਸ਼ਹਿਰ ਦਾ ਮਾਣ ਨੇ। ਵੀਰ ਜੀ, ਅੱਜ ਤੁਸੀਂ ਆਪਣੇ ਅੰਗ ਦਾਨ ਕੀਤੇ ਨੇ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਬਹੁਤ ਦੇਰ ਤੋਂ ਦਿਲ ਦੇ ਵਿੱਚ ਸੀ ਵੀ ਅਸੀਂ ਇਹਨੂੰ ਕਰੀਏ ਅਤੇ ਮੈਂ ਤਾਂ ਫਾਰਮ ਲੱਭਦਾ ਸੀ ਔਨਲਾਈਨ। ਸਾਡੀ ਟੀਮ ਦੇ ਮੈਂਬਰ ਲੱਗੇ ਹੋਏ ਨੇ, ਜਤਿੰਦਰ ਮਹਿਮੀ ਜੀ, Nirmal Singh Nimma.
ਮੈਨੂੰ ਬਹੁਤ ਦੇਰ ਤੋਂ ਲੋੜ ਸੀ ਵੀ ਮੈਂ ਅੰਗਦਾਨ ਕਰਾਂ ਅਤੇ ਚੰਡੀਗੜ੍ਹ ਪੀ ਜੀ ਆਈ ਵਾਸਤੇ ਮੈਂ ਇੱਕ ਦਾਨ ਦਾਨ ਕਰ ਰਿਹਾ ਅੰਗ। ਬਹੁਤ ਵਧੀਆ ਮਹਿਸੂਸ ਕਰ ਰਿਹਾ।